ਆਮ ਆਦਮੀ ਪਾਰਟੀ ਦੇ ਵਿਧਾਇਕ ਦਿਨੇਸ਼ ਚੱਢਾ ਨੇ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਦੇ ਉੱਤੇ ਤਿੱਖੇ ਸਵਾਲ ਨੇ ਜਿਹੜੇ ਖੜੇ ਕੀਤੇ ਨੇ। ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਦਿਨੇਸ਼ ਚੱਢਾ ਨੇ ਇੱਕ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਸੜਕਾਂ ਦੀ ਮੁਰੰਮਤ ਨਹੀਂ ਹੋ ਰਹੀ, ਕਿਉਂਕਿ ਕੇਂਦਰ ਸਰਕਾਰ ਵੱਲੋਂ RDF ਦਾ ਪੈਸਾ ਜਿਹੜਾ ਸੂਬੇ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ। ਨਾਲ ਹੀ ਉਹਨਾਂ ਨੇ ਦੱਸਿਆ ਕਿ ਇਸ ਪਿੱਛੇ ਭਾਜਪਾ ਦੀ ਸਾਜ਼ਿਸ਼ ਹੈ ਅਤੇ ਪਾਰਟੀ ਚਾਹੁੰਦੀ ਹੈ ਕਿ ਪੰਜਾਬ ਦੇ ਵਿੱਚੋਂ ਸਰਕਾਰੀ ਮੰਡੀਕਰਨ ਦੀ ਪ੍ਰਥਾ ਜਿਹੜੀ ਖਤਮ ਹੋ ਜਾਵੇ ਅਤੇ ਇਸੇ ਕਾਰਨ ਪੰਜਾਬ ਨੂੰ 7000 ਕਰੋੜ ਰੁਪਏ ਦੇ ਜੋ ਫੰਡ ਨੇ ਉਹ ਜਾਰੀ ਨਹੀਂ ਕੀਤੇ ਜਾ ਰਹੇ। ਨਾਲ ਹੀ ਵਿਧਾਇਕ ਨੇ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਸਵਾਲ ਕਰਦਿਆਂ ਕਿਹਾ ਕਿ ਉਹ ਹਮੇਸ਼ਾ ਕਹਿੰਦੇ ਹਨ ਕਿ ਉਹ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਕੇਂਦਰ ਸਰਕਾਰ ਦੇ ਵਿੱਚ ਬੁਲੰਦ ਕਰਦੇ ਨੇ, ਤਾਂ ਫਿਰ ਪੰਜਾਬ ਦਾ ਪੈਸਾ ਰੋਕੇ ਜਾਣ ਦੇ ਉੱਤੇ ਸੁਨੀਲ ਜਾਖੜ ਹੁਣ ਚੁੱਪੀ ਕਿਉਂ ਧਾਰ ਬੈਠੇ ਨੇ? ਉੱਥੇ ਹੀ ਉਹਨਾਂ ਨੇ ਰਵਨੀਤ ਬਿੱਟੂ ਵੀ ਭਾਜਪਾ ਦੇ ਨਵੇਂ ਮੰਤਰੀ ਬਣੇ ਹਨ ਅਤੇ ਉਹ ਇਸ ਦੇ ਉੱਤੇ ਆਪਣੀ ਆਵਾਜ਼ ਕਿਉਂ ਬੁਲੰਦ ਨਹੀਂ ਕਰ ਰਹੇ? ਤੇ ਨਾਲ ਹੀ ਦਿਨੇਸ਼ ਚੱਢਾ ਨੇ ਪੰਜਾਬ ਦੇ ਸਾਰੇ ਨਵੇਂ ਬਣੇ ਸੰਸਦ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਇਹ ਪੰਜਾਬ ਦੇ ਉੱਤੇ ਬਹੁਤ ਵੱਡਾ ਖਤਰਾ ਜਿਹੜਾ ਮੰਡਰਾ ਰਿਹਾ ਹੈ ਤੇ ਇਸ ਬਾਰੇ ਉਹ ਸਭ ਤੋਂ ਪਹਿਲਾਂ ਕੇਂਦਰ ਦੇ ਵਿੱਚ ਜਾ ਕੇ ਲੜਾਈ ਹੈ ਜਿਹੜੀ ਜ਼ਰੂਰ ਲੜਨ। ਨਾਲ ਹੀ ਪੰਜਾਬ ਦੇ ਕਿਸਾਨਾਂ ਦੀ ਪਿੰਡ-ਪਿੰਡ ਦੀ ਅਤੇ ਸੜਕਾਂ ਦੀ ਹਾਲਤ ਦੀ ਆਵਾਜ਼ ਬੁਲੰਦ ਕਰਕੇ ਕੇਂਦਰ ਦੀ ਤਾਨਾਸ਼ਾਹ ਸਰਕਾਰ ਦੇ ਨਾਲ ਲੜਾਈ ਜ਼ਰੂਰ ਲੜਨ। ਨਾਲ ਹੀ ਉਹਨਾਂ ਨੇ ਮੁੜ ਸੁਨੀਲ ਜਾਖੜ, ਰਵਨੀਤ ਬਿੱਟੂ ਅਤੇ ਹੋਰ ਭਾਜਪਾ ਆਗੂਆਂ ਨੂੰ ਕਿਹਾ ਕਿ ਜੇਕਰ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨਾ ਹੈ ਤਾਂ ਇਹਨਾਂ ਕਾਲੇ ਕਾਨੂੰਨਾਂ ਨੂੰ ਲੁਕਵੇਂ ਤਰੀਕੇ ਦੇ ਨਾਲ ਲਾਗੂ ਹੋਣ ਤੋਂ ਰੋਕਣ ਦੇ ਲਈ ਹੀ ਉਹ ਆਪਣੀ ਆਵਾਜ਼ ਜ਼ਰੂਰ ਬੁਲੰਦ ਕਰਨ।
ਭਾਜਪਾ ਨੇ ਪੰਜਾਬ ਦੇ ਵਿੱਚੋਂ ਸਰਕਾਰੀ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦੇ ਲਈ ਤਿੰਨ ਕਾਲੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦਾ ਕਿ ਪੂਰੇ ਭਾਰਤ ਦੇ ਵਿੱਚੋਂ ਵਿਰੋਧ ਹੋਇਆ। ਸਭ ਤੋਂ ਵੱਡਾ ਵਿਰੋਧ ਹੋਇਆ ਪੰਜਾਬ ਦੇ ਵਿੱਚੋਂ। ਪੰਜਾਬ ਦੇ ਕਿਸਾਨਾਂ ਨੇ, ਪੰਜਾਬੀਆਂ ਨੇ ਸਭ ਤੋਂ ਵੱਡਾ ਵਿਰੋਧ ਕੀਤਾ, ਜਿਸ ਕਰਕੇ ਕਹਿਣ ਨੂੰ ਇਹਨਾਂ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ। ਪਰ ਅੱਜ ਵੀ ਭਾਜਪਾ ਦੀ ਮਨਸ਼ਾ ਉਹੀ ਹੈ ਕਿ ਜਿਹੜਾ ਸਰਕਾਰੀ ਮੰਡੀਕਰਨ ਸਿਸਟਮ ਹੈ ਪੰਜਾਬ ਦੇ ਵਿੱਚੋਂ, ਉਹ ਖਤਮ ਹੋ ਜਾਵੇ। ਇਸੇ ਕਰਕੇ ਇਹ ਜਿਹੜਾ RDF ਦਾ ਪੈਸਾ ਹੈ ਤੇ MDF ਦਾ ਪੈਸਾ ਹੈ, ਮੰਡੀ ਡਿਵੈਲਪਮੈਂਟ ਫੰਡ ਤੇ RDF rural development fund, ਉਹ ਪੰਜਾਬ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ, ਤਾਂ ਕਿ ਭਾਜਪਾ ਦੀ ਜੋ ਮਨਸ਼ਾ ਹੈ ਉਹਨੂੰ ਬੂਰ ਪੈ ਜਾਵੇ, ਪੰਜਾਬ ਮੰਡੀ ਬੋਰਡ ਵੀ ਖਤਮ ਹੋ ਜਾਵੇ, ਪੰਜਾਬ ਮੰਡੀ ਬੋਰਡ ਦਾ ਸਾਰਾ ਢਾਂਚਾ ਵੀ ਖਤਮ ਹੋ ਜਾਵੇ। ਸਰਕਾਰੀ ਮੰਡੀਕਰਨ ਸਿਸਟਮ ਪੰਜਾਬ ਦਾ ਖਤਮ ਕਰਨ ਦੀ ਨੀਅਤ ਦੇ ਨਾਲ ਇਹ ਜਿਹੜਾ 7000 ਕਰੋੜ ਰੁਪਈਆ ਉਹ ਪੰਜਾਬ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ, ਭਾਵੇਂ ਕਿ ਕਿਸਾਨਾਂ ਦੇ, ਪੰਜਾਬੀਆਂ ਦੇ, ਮੁਲਕ ਦੇ ਸੰਘਰਸ਼ ਅੱਗੇ ਝੁੱਕ ਕੇ ਭਾਜਪਾ ਨੂੰ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਉਸ ਵੇਲੇ ਵਾਪਸ ਲੈਣੇ ਉਹਨਾਂ ਦੀ ਮਜਬੂਰੀ ਹੋ ਗਈ, ਪਰ ਅੱਜ ਵੀ ਉਹਨਾਂ ਦੇ ਦਿਲ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਸਾਜ਼ਿਸ਼ ਇਹੀ ਚੱਲ ਰਹੀ ਹੈ ਕਿ ਕਿਵੇਂ ਸਰਕਾਰੀ ਮੰਡੀਕਰਨ ਸਿਸਟਮ ਨੂੰ ਖਤਮ ਕਰੀਏ ਔਰ ਕਿਵੇਂ ਆਪਣੇ ਕਾਰਪੋਰੇਟ ਮਿੱਤਰਾਂ ਨੂੰ ਇਹ ਪੰਜਾਬ ਦੀਆਂ ਮੰਡੀਆਂ ਦੇ ਉੱਪਰ ਪ੍ਰਾਈਵੇਟ ਮੰਡੀਆਂ ਖੁਲਵਾ ਕੇ ਕਾਬਜ ਕਰੀਏ। ਇਸ ਤੋਂ ਬਿਨਾਂ ਹੋਰ ਕੋਈ ਦੂਜਾ ਕਾਰਨ ਜਿਹੜਾ ਉਹ ਨਹੀਂ ਹੈ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਣ ਦਾ, ਕਿਉਂਕਿ ਪੰਜਾਬ ਮੰਡੀਕਰਨ ਬੋਰਡ ਜਿਹੜੀਆਂ ਸੜਕਾਂ ਦੀ ਮੁਰੰਮਤ ਕਰਦਾ, ਜਿਹੜੀਆਂ ਸੜਕਾਂ ਨੂੰ ਦੀ ਸਾਂਭ ਸੰਭਾਲ ਕਰਦਾ, 66,000 ਕਿਲੋਮੀਟਰ ਸੜਕਾਂ ਦੀ ਜਿਹੜਾ ਪੰਜਾਬ ਮੰਡੀ ਬੋਰਡ ਸਾਂਭ ਸੰਭਾਲ ਕਰਦਾ, ਉਹ ਸਾਰੀਆਂ ਸੜਕਾਂ ਕਿਸਾਨੀ ਨਾਲ ਸੰਬੰਧਿਤ ਨੇ। ਉਹ ਸਾਰੀਆਂ ਸੜਕਾਂ ਕਿਸਾਨਾਂ ਦੀਆਂ ਫਸਲਾਂ ਪਿੰਡਾਂ ਤੋਂ ਮੰਡੀਆਂ ਤੱਕ ਲੈ ਕੇ ਜਾਣ ਦੇ ਲਈ ਵਰਤੀਆਂ ਜਾਂਦੀਆਂ ਨੇ। ਇਸੇ ਕਰਕੇ ਉਹਨਾਂ ਸੜਕਾਂ ਦੀ ਮੁਰੰਮਤ ਨਹੀਂ ਹੋਣ ਦਿੱਤੀ ਜਾ ਰਹੀ। ਇਸੇ ਕਰਕੇ ਜਿਹੜਾ ਮੰਡੀਆਂ ਦੀ ਡਿਵੈਲਪਮੈਂਟ ਵਾਲਾ ਪੈਸਾ ਹੈ ਉਹ ਰੋਕਿਆ ਜਾ ਰਿਹਾ ਤਾਂ ਕਿ ਮੰਡੀਆਂ ਦੇ ਵਿੱਚ ਵੀ ਕੋਈ ਵਿਕਾਸ ਨਾ ਹੋਵੇ ਔਰ ਮੰਡੀਆਂ, ਪੰਜਾਬ ਦੀਆਂ ਸਰਕਾਰੀ ਮੰਡੀਆਂ ਬਰਬਾਦ ਹੋ ਜਾਣ, ਬਰਬਾਦ ਹੋ ਕੇ ਇੱਕ ਰਸਤਾ ਖੁੱਲ ਜਾਵੇ ਇਹਨਾਂ ਦੇ ਕਾਰਪੋਰੇਟ ਮਿੱਤਰਾਂ ਦੇ ਲਈ। ਇਸ ਵੱਡੀ ਸਾਜ਼ਿਸ਼ ਕਰਕੇ, ਇਸ ਬਦਨੀਤੀ ਕਰਕੇ ਪੰਜਾਬ ਦੀਆਂ ਸੜਕਾਂ ਨੂੰ ਬਦਹਾਲ ਰੱਖਿਆ ਹੋਇਆ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ। ਇਸ ਬਦਨੀਤੀ ਕਰਕੇ ਆਰਡੀਐਫ ਦਾ ਤੇ ਐਮਡੀਐਫ ਦਾ ਪੈਸਾ ਰੋਕ ਕੇ ਪੰਜਾਬ ਦੀਆਂ ਮੰਡੀਆਂ ਨੂੰ ਬਦਹਾਲ ਕਰਕੇ ਬਰਬਾਦ ਕਰਨ ਦੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪੰਜਾਬੀ ਕਹਾਂਦੇ ਹੈ, ਜੇ ਕਿਸਾਨਾਂ ਦੇ ਨੁਮਾਇੰਦੇ ਕਹਾਂਦੇ ਹੈ, ਜੇ ਪੰਜਾਬ ਦੇ ਨੁਮਾਇੰਦੇ ਕਹਾਂਦੇ ਹੈ, ਤਾਂ ਤੁਸੀਂ ਆਪਣੇ ਸਾਹਮਣੇ ਕਿਵੇਂ ਦੇਖ ਸਕਦੇ ਹੈ ਪੰਜਾਬ ਦੀਆਂ ਸਰਕਾਰੀ ਮੰਡੀਆਂ ਨੂੰ ਬਰਬਾਦ ਹੁੰਦੇ ਹੋਏ ਦੇਖ ਕੇ? ਪੰਜਾਬ ਦੇ ਸਰਕਾਰੀ ਮੰਡੀਕਰਨ ਸਿਸਟਮ ਨੂੰ ਜਾਖੜ ਸਾਹਿਬ ਤੁਸੀਂ ਬਰਬਾਦ ਹੁੰਦਾ ਹੋਇਆ ਕਿਵੇਂ ਦੇਖ ਸਕਦੇ ਆ? ਤੁਹਾਡੀ ਆਪਣੀ ਕੇਂਦਰ ਦੀ ਸਰਕਾਰ ਪੰਜਾਬ ਦੀਆਂ ਮੰਡੀਆਂ ਦੇ ਪੈਸੇ ਰੋਕ ਕੇ, ਪੰਜਾਬ ਦੀਆਂ ਮੰਡੀਆਂ ਦੇ ਵਿਕਾਸ ਦੇ ਪੈਸੇ ਰੋਕ ਕੇ ਜੋ ਸਰਕਾਰੀ ਮੰਡੀਕਰਨ ਸਿਸਟਮ ਨੂੰ ਬਰਬਾਦ ਕਰ ਰਹੀ ਹੈ, ਤੁਸੀਂ ਕਿਵੇਂ ਇਹਨੂੰ ਦੇਖ ਸਕਦੇ ਆ? ਤੁਸੀਂ ਇਹਦੇ ਤੇ ਚੁੱਪ ਕਿਉਂ? ਜੋ ਭਾਜਪਾ ਦੇ ਕਾਰਪੋਰੇਟ ਮਿੱਤਰਾਂ ਨੂੰ ਕਾਬਜ ਕਰਾਉਣ ਦੀ ਮੁੜ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਮੰਡੀਕਰਨ ਸਿਸਟਮ ਨੂੰ ਬਰਬਾਦ ਕਰਕੇ, ਤੁਸੀਂ ਇਹਦੇ ਤੇ ਆਪਣੀ ਜ਼ੁਬਾਨ ਕਿਉਂ ਨਹੀਂ ਖੋਲ੍ਹਦੇ? ਇਹਦੇ ਉੱਤੇ ਤੁਸੀਂ ਚੁੱਪ ਕਿਉਂ ਬੈਠੇ ਹੋ? ਅੱਜ ਤੁਹਾਡੇ ਬੋਲਣ ਦਾ ਸਮਾਂ, ਜੇ ਤੁਸੀਂ ਅੱਜ ਤੁਸੀਂ ਇਹ ਡਿਸਾਈਡ ਕਰਨਾ ਕਿ ਤੁਸੀਂ ਇਹ ਭਾਜਪਾ ਦੀ ਇਸ ਤਾਨਾਸ਼ਾਹੀ ਕਿਸਾਨ ਵਿਰੋਧੀ ਨੀਤੀ ਦੇ ਨਾਲ ਖੜਨਾ ਕਿ ਪੰਜਾਬ ਦੇ ਨਾਲ ਖੜਨਾ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨਾ। ਜੇ ਪੰਜਾਬ ਦੇ ਜਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਨਾ ਤਾਂ ਤੁਸੀਂ ਇਹ ਧੱਕੇਸ਼ਾਹੀ ਨੂੰ, ਇਹ ਕਾਲੇ ਕਾਨੂੰਨਾਂ ਨੂੰ ਲੁਕਵੇਂ ਤਰੀਕੇ ਦੇ ਨਾਲ ਲਾਗੂ ਹੋਣ ਤੋਂ ਰੋਕਣ ਦੇ ਲਈ ਭਾਜਪਾ ਦੇ ਸਾਰੇ ਲੀਡਰ ਜਾਖੜ ਸਾਹਿਬ, ਬਿੱਟੂ ਜੀ, ਆਪਣੀ ਤੁਸੀਂ ਆਵਾਜ਼ ਬੁਲੰਦ ਕਰੋ, ਆਪਣਾ ਮੂੰਹ ਖੋਲ੍ਹੋ।